ਸਾਰੇ ਪੱਤਰਕਾਰ ਸਾਥੀਓ ਸਭ ਤੋਂ ਪਹਿਲਾਂ ਫਤਿਹ ਬਲਗੇ ਵੈਸਲ ਜੀ ਕਾ ਖਾਲਸਾ ਸ੍ਰੀ ਵੈਸਲ ਜੀ ਕੀ ਫਤਿਹ ਅੱਜ ਜਿਹੜੀ 9 ਤਰੀਕ ਦੀ ਸੰਗਠਨ ਸੰਮੋਚੇ ਦੀ ਮੋਕੇ ਦੇ ਵਿੱਚ ਮੀਟਿੰਗ ਹੋਈ ਸੀ ਤੇ ਸਾਡਾ ਸਭ ਨੂੰ ਪਤਾ ਹੀ ਹੈ 13 ਫਰਵਰੀ ਤੋਂ ਜਿਹੜੇ ਮੂਤੇ ਚੱਲ ਰਹੇ ਆ ਸ਼ੰਭੂ ਖਨੌਰੀ ਰਤਨਪੁਰ ਉਹਦੇ ਵਿੱਚ ਕੀ ਸਥਿਤੀ ਆ ਖੁੱਲ ਕੇ ਵਿਚਾਰ ਹੋਈ ਇੱਕ ਫੀਲ ਕੀਤੀ ਸੀ ਅਸੀਂ ਜਦੋਂ ਸਾਡੇ ਸਾਥੀ ਮੋਗੇ ਤੋਂ ਇੱਕ ਮਤਾ ਲੈ ਕੇ ਆਏ ਸੀ ਇਕਤਾ ਲਈ ਉਹ ਆਪਣੇ 10 ਤਰੀਕ ਨੂੰ ਫਨੌਰੀ ਪਹੁੰਚੇ ਸ਼ੰਭੂ ਪਹੁੰਚੇ ਉਥੇ ਵਿਚਾਰ ਕੀਤਾ ਗਿਆ ਤੇ ਸਾਨੂੰ ਇੱਕੇ ਸਾਥੀ ਡੇਟ ਦੇ ਕੇ ਗਏ ਸੀ 15 ਤਰੀਕ ਅਸੀਂ ਦੋਨੇ ਫੋਰਮਾਂ ਵੱਲੋਂ ਉਸ ਤਰੀਕ ਨੂੰ ਵਿਚਾਰਿਆ ਮੀਟਿੰਗ ਕੀਤੀ ਦੋਨੇ ਫੋਰਮਾਂ ਦੀ ਮੀਟਿੰਗ ਕਰਕੇ ਸੀ ਇੱਕ ਬੇਨਤੀ ਕੀਤੀ ਕਿ ਜਿਹੇ ਜੀ ਸਥਿਤੀ ਡੱਲੇਵਾਲ ਸਾਹਿਬ ਦੀ ਹੈ ਅੱਜ ਉਹਨਾਂ ਨੂੰ 49 ਦਿਨ ਹੋ ਗਏ ਆ ਉਹਨਾਂ ਦੀ ਜਿਹੜੀ ਉਪੜੀਆਂ ਉਹ ਹੱਡੀਆਂ ਬਾਹਰ ਦਿਸਣ ਲੱਗ ਗਈਆਂ ਜਿਹੜਾ ਮਾਸ ਹੈ ਹੱਡੀਆਂ ਨਾਲੋਂ ਬਖਰੇਵਾ ਦਿਸਣ ਲੱਗ ਗਿਆ ਉਹ ਸਥਿਤੀ ਨੂੰ ਵੇਖ ਕੇ ਤੋਂ ਅਸੀਂ ਆਖਿਆ 15 ਜਿਹੜੀ ਡੇਟ ਆ ਬਹੁਤ ਦੂਰ ਹੈ ਤਾਂ ਛੇਤੀ ਕੀਤੀ ਜਾਵੇ ਉਹਦੇ ਵਿੱਚੋਂ ਮੈਂ ਇਹਨਾਂ ਸਾਥੀਆਂ ਦਾ ਇਹਨਾਂ ਦੇ ਫੋਰਮ ਦਾ ਕਿ ਜਲਦੀ ਜਿਹੜੀ 15 ਵਾਲੀ ਮੀਟਿੰਗ ਪਟਿਆਲੇ ਸੀ ਨਾਲ ਅਸੀਂ ਇੱਕੇ ਬੇਨਤੀ ਕੀਤੀ ਗਈ ਸੀ ਕਿ ਅਸੀਂ ਮੋਰਚ ਵਿੱਚ ਹੋਣ ਕਰਕੇ ਬਹੁਤਾ ਦੂਰ ਨਹੀਂ ਜਾ ਸਕਦੇ ਤਾਂ ਉਹ ਮੀਟਿੰਗ ਵੀ ਅੱਜ ਜਿਹੜੀ ਪਾਤੜਾ ਦੇ ਵਿੱਚ ਕੀਤੀ ਗਈ ਮੈਂ ਖਾਸ ਕਰਕੇ ਇਸ ਦਾ ਖਾਸ ਕਰਕੇ ਡੱਲੇਵਾਲ ਸਾਹਿਬ ਨੂੰ ਕਿ ਜੋ ਮਰ ਵਰ ਤੇ ਬੈਠੇ ਨੇ ਉਹਨਾਂ ਦਾ ਅੱਜ ਨੰਝਾ ਦੇਣਾ ਤਾਂ ਵਧੀਆ ਮਾਹੌਲ ਦੇ ਵਿੱਚ ਜਿਹੜੀ ਸਾਡੇ ਅੰਦਰ ਮੀਟਿੰਗ ਹੋਈ ਹੈ ਇਸ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਜਿਹੜੀ ਸਾਡੀ ਪੇਲ ਉਹਨਾਂ ਨੇ ਮੰਨ ਕੇ ਮੀਟਿੰਗ ਅੱਜ 13 ਨੂੰ ਕੀਤੀ ਹੈ ਬਾਕੀ ਜਿਹੜੇ ਪੰਦੇਰ ਸਾਹਿਬ ਰੱਖ ਲੈਣਗੇ ਉਸ ਤੋਂ ਬਾਅਦ ਗੱਲ ਅਗਰਾਹ ਸਾਹਿਬ ਦੇ। ਦੇਖਿਓ ਜੋ ਅੱਜ ਅਸੀਂ ਚਲ ਠੀਕ ਹੈ ਮੈਂ ਠੀਕ ਹੈ ਯਾਰ ਮੈਂ ਮੈਂ ਠੀਕ ਹੈ ਬੈਠੇ ਰਹੋ ਬੈਠੋ ਜੋ ਅੱਜ ਅੱਜ ਸਾਂਝਾ दिल्ली आंदोलन जो चल रहा उसको आगे बढ़ाने के लिए सभी संगठनों की आज मीटिंग हुई है आप जानते हैं जिस तरह से हमने पहले एक चिट्ठी लिखी फिर पटियाला में एक हमारी मीटिंग हुई वहां से बात अच्छी मीटिंग हुई सुहादपूर्ण माहौल में हुई बात आगे बात चली उसके बाद नौ की मोगा रैली में जो प्रस्ताव आया हमारे भाई खनौरी पर शंभू पर पहुंचे उनका न्यौता आया उसके बाद जो काका जी ने बोली दिया हमने जल्दी करने की रिक्वेस्ट की उसको मानते हुए आज यहां पाथड़ा में हमारी ज्वाइंट मीटिंग हो रही है बात आगे बढ़ी है और ये मोर्चा किस तरह से जीत तक जाए इसकी सभी मांगें मानी जा सके उसको लेकर और पहले हम लोग का जो दस का मोदी सरकार का अर्थी दहन था वो साझा हो चुका है आज तेरह को लोहड़ी में जो हमने नया मंडीकरण का नीति का जो खलड़ा आया उसकी ड्राफ्ट की कॉपियां भी साझी जला रहे हैं और आगे ये साझा आंदोलन करने के लिए हमने 18 को फिर दोबारा सभी साथियों की मीटिंग बुला रही बुलाई है अब 18 को अगली मीटिंग करेंगे और उसमें दिल्ली आंदोलन दो को जीत तक कैसे लेके जाना है कैसे मांगे प्राप्ति करनी है इसके बारे में आगे की बात आगे बढ़ेगी आज अच्छे माहौल में बातचीत हुई है और जो पूरे देश की जनता लोग जो चाहते हैं कि सभी मिलकर आंदोलन करें उसके लिए सभी मन बना के आगे बढ़ने के बारे में सोच रहे हैं डेलेवाल जी का आज उनचास दिन में अमर से जा चुका है और आगे किस तरह से सरकार के ऊपर दबाव बनाया जाए किस तरह से किसान मजदूर की बात केंद्र सरकार माने ये हमारे चौकटे में है किस तरह से सब मिलकर जो अभी जो कुछ केंद्र कर रहा है निजीकरण की हम पे लाद रहा है बड़े सवाल है देशी के कृषि क्षेत्र के लिए किसान मजदूर के ऊपर कर्ज बढ़ रहा है जो हमारी इनपुट्स हैं वो लगातार बढ़ रही हैं इन सब जो हमारे सामने विराट सवाल है उनको किस तरह से निपटें ਇਸਕੇ ਉੱਪਰ ਅਸੀਂ ਆਤਮ ਮੰਤਨ ਅੰਦਰ ਮੀਟਿੰਗ ਵਿੱਚ ਕੀਤਾ ਹੈ ਤਾਂ ਗ੍ਰਾਹਕ ਸਭ ਆਪਣੀ ਗੱਲ ਕਰਨਗੇ। ਪ੍ਰੈਸਲੇ ਸਾਥੀਓ ਤੁਹਾਡਾ ਤਨਬਾਧ ਤੁਸੀਂ ਕਿੰਨਾ ਚਿਰ ਸਾਡਾ ਬਾਹਰ ਬੈਠਿਆ ਦਾ ਇੰਤਜ਼ਾਰ ਕੀਤਾ ਹੈ। ਸਾਥੀ ਨੇ ਕਾਫੀ ਗੱਲ ਰੱਖਦੀ ਹੈ। ਅਸੀਂ ਜਦੋਂ ਇਹ ਮੋਰਚਾ ਲੱਗਿਆ ਖਨੌਵੀ ਤੇ ਸੰਭੂ ਦਾ ਉਸ ਤੋਂ ਬਾਅਦ ਅਸੀਂ 22 ਫਰਵਰੀ ਵਾਲੇ ਦਿਨ ਆਲ ਇੰਡੀਆ ਸੰਯੁਕਤ ਮੋਰਚੇ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਰੱਖੀ ਵੱਡੀ। ਜਿੱਥੇ ਇਹਨਾਂ ਮੋਰਚਿਆਂ ਬਾਰੇ ਵਿਚਾਰ ਚਰਚਾ ਤੋਂ ਬਾਅਦ ਗੱਲ ਇਹ ਨਿਕਲੀ ਕਿ ਸਾਨੂੰ ਇਹਨਾਂ ਮੋਰਚਿਆਂ ਨਾਲ ਏਕਤਾ ਦਾ ਪ੍ਰੋਸੈਸ ਚਲਾਉਣਾ ਚਾਹੀਦਾ। ਯਾਨੀ 2024 ਫਰਵਰੀ ਦੀ ਇਹ ਮੀਟਿੰਗ ਦੀ ਗੱਲ ਹੈ। ਉਦੋਂ ਅਸੀਂ ਪ੍ਰੋਸੈਸ ਚਲਾਇਆ ਗੱਲਬਾਤ ਚੱਲੀ ਚਿੱਠੀ ਪੱਤਰ ਹੋਏ ਇਧਰ ਉਧਰ ਉਹ ਕਿਸੇ ਤਰੀਕੇ ਕਰਕੇ ਉਹ ਗੱਲਬਾਤ ਸਿਰੇ ਨਹੀਂ ਲੱਗ ਸਕੀ। ਉਸ ਤੋਂ ਬਾਅਦ ਫਿਰ ਚਿੱਠੀ ਇਧਰੋਂ ਆਈ ਗੱਲਬਾਤ ਚੱਲੀ ਸਾਡੀ ਪੋਜੀਟਿਵ ਆਈ ਗੱਲ ਬੈਠੇ ਅਸੀਂ ਮੀਟਿੰਗ ਹੋਈ ਇੱਕੀ ਤਰੀਕ ਦੀ ਉਸ ਤੋਂ ਬਾਅਦ ਫਿਰ ਅੱਜ ਮੀਟਿੰਗ ਹੋ ਰਹੀ ਹੈ ਜੇਨੀਆਂ ਜਿਹੜਾ ਮੀਟਿੰਗਾਂ ਦਾ ਪ੍ਰੋਸੈਸ ਹੈ ਇਹ ਮੀਟਿੰਗਾਂ ਦੇ ਵਿੱਚੋਂ ਅਸੀਂ ਤਕਰੀਬਨ ਇੱਕ ਦੂਜੇ ਨਾਲ ਪੋਜੀਟਿਵ ਸੋਚ ਰਹੇ ਹਾਂ ਜਿਵੇਂ ਪੰनीर ਸਾਹਿਬ ਨੇ ਦੱਸਿਆ ਹੈ ਕਿ 10 ਤਰੀਕ ਵਾਲੇ ਦਿਨ ਮੋਗੇ ਵਾਲੀ ਰੈਲੀ ਤੋਂ ਬਾਅਦ ਕਿਉਂਕਿ ਮੋਗੇ ਵਾਲੀ ਰੈਲੀ ਦੇ ਵਿੱਚ ਅਸੀਂ ਇੱਕ ਏਕਤਾ ਪ੍ਰਸਤਾਵ ਪੜ੍ਹ ਕੇ ਸੁਣਾਇਆ ਸੀ ਤੁਸੀਂ ਸਾਰੇ ਸਾਥੀਆਂ ਨੇ ਉਹ ਪੜ੍ਹਿਆ ਉਹਦੇ ਵਿੱਚ ਮੁੱਖ ਤੌਰ ਤੇ ਅਸੀਂ ਜਾਣਦਾ ਸੀ ਵੀ ਇੱਕ ਨਵਾਂ ਡਰਾਫਟ ਆ ਗਿਆ ਜਿਹੜੇ ਉਹ ਕਾਨੂੰਨਾਂ ਦੇ ਖਿਲਾਫ ਆ ਲੜੇ ਸੀ ਉਹ ਉਹ ਫਿਰ ਦੁਬਾਰੇ ਵਾਪਸ ਕੇਂਦਰ ਦੀ ਸਰਕਾਰ ਕੇ ਸੂਬਾ ਸਰਕਾਰਾਂ ਵਿੱਚ ਦੀ ਲੈ ਕੇ ਆ ਰਹੀ ਹੈ ਤੇ ਉਹਦੇ ਵਿਚਾਰ ਚਰਚਾ ਦੇ ਹੋਰ ਮੰਗਾਂ ਨੂੰ ਲੈ ਕੇ ਅਸੀਂ ਉਹ ਜਿਹੜੀ ਲੋਕ ਹੈ ਰੈਲੀ ਕੀਤੀ ਸੀ ਉੱਥੇ ਫਿਰ ਏਕਤਾ ਪ੍ਰਸਤਾਵ ਸੇਨਾਂ ਕੋਲੇ ਭੇਜਿਆ 10 8 ਨੁਕਤਿਆਂ ਦਾ ਉਹ ਤੇ ਇਹ ਨਹੀਂ ਵਿਚਾਰ ਚਰਚਾ ਕਰਨ ਵਾਸਤੇ ਕਿਹਾ ਚਲੋ ਇਹ ਤੋਂ ਬਾਅਦ ਫਿਰ ਇਹ ਮੀਟਿੰਗ ਅਸੀਂ ਨੇ 15 ਤਰੀਕ ਦੀ ਰੱਖ ਲਈ ਜਿਹੜੀ ਦੱਸ ਕੇ ਕਹਿੰਦੇ ਕਾਕਾ ਸੋ ਵੀ ਇਹਨਾਂ ਨੇ ਕਿਸੇ ਕਾਰਨਾਂ ਕਰਕੇ ਹੋਤੇ ਇਹਨਾਂ ਦੀ ਮੰਗ ਕੀਤੀ ਅਸੀਂ ਉਹ ਮੰਗ ਪੂਰੀ ਹੋ ਗਈ। ਜਿਹਨੇ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੇ ਇੱਥੇ ਬੈਠ ਕੇ ਮੀਟਿੰਗ ਹੋਇਆ ਦੋਨੇ ਫਰੰਟਾਂ ਦੀ ਫੇਰ ਫਾਰਮ ਬਹੁਤ ਪੋਜ਼ਿਟਿਵ ਹੋਈ ਹੈ। ਆਸਾਂ ਨੇ ਜਨਤਾ ਨੂੰ ਲੋਕਾਂ ਨੂੰ ਆਸਾਂ ਨੇ ਵੀ ਇੱਕ ਹੋ ਕੇ ਲੜਨਗੇ। ਅਸੀਂ ਇਹ ਦੋ ਪ੍ਰੋਗਰਾਮ ਕਿਉਂਕਿ 10 ਤਰੀਕ ਦਾ 13 ਤਰੀਕ ਦਾ ਸਾਥੀਆਂ ਦਾ ਦਿੱਤਾ ਹੋਇਆ ਪ੍ਰੋਗਰਾਮ ਸੀ। ਅਸੀਂ ਇਹਦੇ ਨਾਲ ਇੱਕਜੁੱਟਤਾ ਜਿਤਾਉਂਦੇ ਹੋਏ ਇਤੇ ਸਹਿਮਤੀ ਦੇ ਦਿੱਤੀ ਜੇ ਦੋਨੇ ਇਹ ਤਕਰੀਬਨ ਅੱਜ ਵੀ ਸਾਂਝੇ ਹੋ ਰਹੇ ਨੇ 10 ਨੂਵੀਂ ਸਾਂਝੇ ਹੋਏ ਨੇ ਇਹ ਅਗਲੀ ਜਿਹੜੀ ਮੀਟਿੰਗ ਹੈ ਇਹੇ ਜਿਹੇ ਮਾਹੌਲ ਦੇ ਵਿੱਚ ਹੋਈ ਹੈ ਅਸੀਂ ਉਹ ਸੋਚਦੇ ਆ ਵੀ ਬਹੁਤ ਪੋਜ਼ਿਟਿਵ ਸ਼ਿੱਟੇ ਕੱਢੂਗੀ ਕਿਉਂਕਿ ਵੱਡਾ ਅਟੈਕ ਹੈ ਅਸੀਂ ਇਹ ਸਮਝਦੇ ਆ ਸਾਡੇ ਸੰਯੁਕਤ ਮੋਰਚੇ ਵੱਲੋਂ ਤੁਸੀਂ ਸੰਗੇ ਬਣੀ ਹੈ ਵੀ ਇਕੱਲੇ ਇਕੱਲੇ ਲੜ ਕੇ ਆਪਾਂ ਜਿੱਤ ਨਹੀਂ ਸਕਦੇ ਆਪਾਂ ਇਕੱਲੇ ਇਕੱਠੇ ਵੀ ਹੋ ਜਾਈਏ ਜਦੋਂ ਅਸੀਂ ਸਿਰ ਜੋੜਾਂਗੇ ਸਾਨੂੰ ਜਨਤਾ ਦਾ ਸਮਰਥਨ ਮਿਲੂਗਾ ਜਨਤਾ ਦੇ ਸਮਰਥਨ ਤੋਂ ਬਗੈਰ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਿਆ ਜਿਵੇਂ ਦਿੱਲੀ ਦੇ ਮੋਰਚੇ ਦੇ ਵਿੱਚ ਵੀ ਅਸੀਂ ਇਹ ਸਮਝਿਆ ਵੀ ਸਾਡਾ ਜਿਹੜਾ ਦਿੱਲੀ ਦਾ ਮੋਰਚਾ ਫਤਿਹ ਹੋਇਆ ਤਿੰਨ ਕਾਨੂੰਨ ਵਾਪਸ ਕਰਾਏ ਨੇ ਉਹਦੇ ਵੇਖ ਕੇ ਸਾਨੂੰ ਜਨਤਾ ਨੇ ਜੇ ਸਮਰਥਨ ਦਿੱਤਾ ਹੈ ਉਹਦੇ ਕਰਕੇ ਸਾਡਾ ਇਹ ਮੋਰਚਾ ਫਤਿਹ ਹੋਇਆ ਇਹਦੇ ਚੋਂ ਅਸੀਂ ਸਬਕ ਲੈਂਦੇ ਹੋਏ ਅਸੀਂ ਇਕਜੁੱਟ ਕਿਵੇਂ ਹੋ ਸਕਦੇ ਹਾਂ ਇਕਜੁੱਟ ਸੱਟ ਸਟੇਟ ਤੇ ਕਿਵੇਂ ਮਾਰ ਸਕਦੇ ਹਾਂ ਇਹ ਸਾਡਾ ਫੈਸਲਾ ਹੋਇਆ ਵੀ ਅਸੀਂ ਇਕੱਠੇ ਹੋ ਕੇ 18 ਤਰੀਕ ਨੂੰ ਮੀਟਿੰਗ ਦਾ ਅਗਲੇ ਪ੍ਰੋਗਰਾਮ ਦਾ ਐਲਾਨ ਹੈ ਦੂਜਾ ਅਸੀਂ ਇਹ ਕੀਤਾ ਇਹਦੇ ਫੈਸਲਾ ਵੀ ਅੱਜ ਤੋਂ ਬਾਅਦ ਸਾਡਾ ਕੋਈ ਵੀ ਆਗੂ ਕਿਸੇ ਵੀ ਪੋਰਚੇ ਦਾ ਹੋਵੇ ਕਿਸੇ ਵੀ ਫਰੰਟ ਦਾ ਹੋਵੇ ਇੱਕ ਦੂਜੇ ਦੇ ਖਿਲਾਫ ਵਿਰੋਧੀ ਬਿਆਨਬਾਜ਼ੀ ਨਹੀਂ ਕਰੂਗਾ ਤੇ মিডিਆ ਵਾਲੇ ਸਾਥੀਆਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਸਾਨੂੰ ਇਹ ਜਿਹੜੇ ਟੇਡੇ ਸਵਾਲ ਨਾ ਕਰਿਓ ਜਾਂ 1 ਟੂ 1 ਕਰਦੇ ਹੋ ਜੇ ਸਾਨੂੰ ਇੱਕ ਦੂਜੇ ਨਾਲ ਕੋਈ ਕੋਈ ਗਲਤ ਮੂੰਹ ਦੇ ਵਿੱਚੋਂ ਗੱਲ ਨਿਕਲ ਜੇ ਸਾਡੇ ਵਾਸਤੇ ਹੋ ਕੰਟਰੋਵਰਸੀ ਦਾ ਸਵਾਲ ਬਣੇ ਤੁਸੀਂ ਉਸ ਨੂੰ ਬੇਨਤੀ ਕਰਦੇ ਅਸੀਂ ਵੀ ਤੁਸੀਂ ਵੀ ਸਵਾਲ ਰੱਖਿਓ ਤੇ ਬਹੁਤ ਪੋਜੀਟਿਵ ਤਰੀਕੇ ਨਾਲ ਸਾਡੇ ਸਾਥੀ ਨੇ ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ ਇਕੱਠੇ ਲੜਿਆ ਸਾਡੇ ਅਸੀਂ ਤੂੰ ਤੂੰ ਮੈਂ ਮੈਂ ਵੀ ਬਹੁਤ ਹੁੰਨੇ ਆ ਆਪਸ ਵਿੱਚ ਸਾਡੀ ਵਿਚਾਰ ਚਰਚਾ ਦੇ ਵਿੱਚ ਵੀ ਵੱਖਰੇਵੇਂ ਵੀ ਹੁੰਦੇ ਨੇ ਫਿਰ ਅਸੀਂ ਇਹ ਸਮਝਦੇ ਆਂ ਵੀ ਸਾਡਾ ਦੁਸ਼ਮਣ ਸਾਂਝਾ ਹੈ ਸਾਡੇ ਮੁੱਦੇ ਸਾਂਝੇ ਨੇ ਤੇ ਸਾਂਝੀ ਲੜਾਈ ਹੀ ਲੜਨੀ ਚਾਹੀਦੀ ਜੇ ਜਿਹੜੀ ਇਹ ਪ੍ਰਭਾਵ ਅੱਜ ਦਿੱਤਾ ਸਾਡੇ ਸਾਥੀਆਂ ਨੇ ਸਾਰਿਆਂ ਨੇ ਤਾਂ ਬਹੁਤ ਮਾਤਰਾ ਕਮੈਟ 18 ਤਰੀਕ ਦੀ ਮੀਟਿੰਗ ਦਾ ਜਿਹੜਾ ਥਾਂ ਆ ਅਸੀਂ ਇਹੋ ਹੀ ਸੁਣਿਆ ਬਾਕੀ ਕਾਕਾਸ ਨੇ ਕੁਝ ਬੋਲਣਾ ਚਲੋ ਮੈਂ ਦੋਨਾਂ ਨੇ ਗੱਲ ਰੱਖ ਲਈ ਅਸੀਂ ਅੰਦਰ ਵੀ ਬੇਨਤੀ ਕੀਤੀ ਸੀ ਵੀ ਮੀਟਿੰਗ ਇਸੇ ਜਗ੍ਹਾ ਹੀ ਰੱਖੀ ਜਾਵੇ ਉਹ ਵੀ ਅੰਦਰ ਸਹਿਮਤੀ ਬਣ ਗਈ ਸਾਡੀ 18 ਤਰੀਕ ਦੀ ਇੱਥੇ ਮੀਟਿੰਗ ਹੋਊਗੀ ਤੋਂ ਜੋ ਆਪਾਂ ਮੰਗ ਲੜ ਰਹੇ ਆ ਜੋ ਢੱਲੇ ਵੱਲ ਸਭ ਲੜ ਰਿਹਾ ਸਾਰਿਆਂ ਲਈ ਸਾਰਿਆਂ ਦੇਸ਼ ਲਈ ਕਿ ਐਮਐਸਪੀ ਗਰੰਟੀ ਕਾਨੂੰਨ ਤੇ ਜਿਹੜੀ প্রচার ਕੀਤਾ ਜਾ ਰਿਹਾ ਹੈ ਕੇਂਦਰ ਵੱਲੋਂ ਉਹ ਸਾਰੀ ਅਸੀਂ ਗੋ ਚਰਚਾ ਕੀਤੀ ਹੈ ਖਾਰਾ ਨੂੰ ਤੁਹਾਡੇ ਨਾਲ ਇਹ ਖੁੱਲ ਕੇ ਸਾਰੀਆਂ ਚਰਚਾ ਆਪਾਂ ਕਰਾਂਗੇ ਇੰਨਾ ਜੇ ਸਾਰਿਆਂ ਦਾ ਜਿੰਨਾ ਤੁਸੀਂ ਟਾਈਮ ਕੱਢ ਕੇ ਸਾਰੇ ਪੀਸੇ ਸਾਰੇ ਪੱਤਰਕਾਰ ਸਾਡੇ ਤੇਰਾ ਫਰਜ ਕੋ ਨਾਲ ਜੁੜੇ ਹੋ ਕਨੌਰੀ ਤੋਂ ਆਏ ਹੋ ਪਟਿਆਲੇ ਤੋਂ ਆਏ ਹੋ ਸਾਰਿਆਂ ਦਾ ਤਿੰਨਾ ਮੋਰਚਾ ਵੱਲੋਂ ਧੰਨਵਾਦ ਠੀਕ ਹੈ ਧੰਨਵਾਦ ਜੀ